Short ਚੈਨਲ ਅਤੇ long ਚੈਨਲ, ਇਹਨਾਂ ਦੋਵਾਂ ਚੈਨਲਾਂ ਵਿੱਚੋਂ ਕਿਹਤੇ ਜ਼ਿਆਦਾ ਕਮਾਈ ਹੁੰਦੀ ਹੈ ਅਤੇ ਆਪਾਂ ਨੂੰ ਕਿਹੜਾ ਚੈਨਲ ਬਣਾਉਣਾ ਚਾਹੀਦਾ ਹੈ? ਜਿਹੜਾ short ਚੈਨਲ ਹੈ ਨਾ, ਉਹ ਅੱਜ ਕੱਲ੍ਹ ਟਰੈਂਡ 'ਤੇ ਬਹੁਤ ਹੈ, ਪਰ ਉਹ 'ਤੇ ਨਾ ਵਿਊ ਬਹੁਤ ਜ਼ਿਆਦਾ ਆਉਂਦੇ ਹਨ। ਜੇ ਤਾਂ ਆਪਾਂ ਜ਼ਿਆਦਾ ਛੇਤੀ ਆਪਣਾ ਚੈਨਲ ਗਰੋ ਕਰਨਾ ਵਾ ਤੇ short ਵੀਡੀਓ ਪਾ ਕੇ ਆਪਾਂ ਬਹੁਤ ਛੇਤੀ ਗਰੋ ਤੇ ਕਰ ਸਕਾਂਗੇ, ਪਰ ਇਹਦੇ ਰਾਹੀਂ ਆਪਾਂ ਚੈਨਲ ਨੂੰ ਮੋਨੋਟਾਈਜ਼ ਨਹੀਂ ਕਰ ਸਕਦੇ, ਜਿਹਦੇ ਨਾਲ ਕਿ ਆਪਾਂ ਪੈਸਾ ਕਮਾਉਣਾ ਹੈ। ਇਹਦੇ ਵਾਸਤੇ ਆਪਾਂ ਨੂੰ 10 ਮਿਲੀਅਨ ਵਿਊ ਚਾਹੀਦੇ ਹਨ ਅਤੇ 1000 ਸਬਸਕ੍ਰਾਈਬਰ ਚਾਹੀਦੇ ਹਨ ਅਤੇ ਤਾਂ ਜਾ ਕੇ ਆਪਣਾ ਚੈਨਲ ਮੋਨੋਟਾਈਜ਼ ਹੋਵੇਗਾ। ਅਤੇ short ਚੈਨਲ ਨੂੰ ਵਿਊ ਜ਼ਿਆਦਾ ਮਿਲਣ 'ਤੇ ਫਿਰ ਹੀ ਪੈਸਾ ਮਿਲਦਾ ਹੈ। ਅਗਰ short ਚੈਨਲ 'ਤੇ ਮਿਲੀਅਨ ਦੇ ਹਿਸਾਬ ਨਾਲ, ਕਰੋੜ ਦੇ ਹਿਸਾਬ ਨਾਲ ਵਿਊ ਆਉਂਦਾ ਹੈ ਤਾਂ ਆਪਾਂ ਪੈਸਾ ਕਮਾ ਸਕਦੇ ਹਾਂ। ਅਤੇ ਜੇਕਰ ਆਪਣਾ ਵਿਊ 30,000, 50,000, 60,000 ਆਉਂਦਾ ਹੈ ਤਾਂ ਆਪਾਂ ਬਿਲਕੁਲ ਇੰਨਾ ਪੈਸਾ ਨਹੀਂ ਕਮਾ ਸਕਦੇ। ਅਤੇ short ਵੀਡੀਓ ਬਣਾਉਣੀਆਂ ਬਹੁਤ ਔਖੀਆਂ ਹੈ, ਕਿਉਂਕਿ ਇਹਦੇ ਵਿੱਚ ਨਾ ਥੋੜ੍ਹੇ ਟਾਈਮ ਦੇ ਵਿੱਚ ਜ਼ਿਆਦਾ ਨੌਲੇਜ ਆਪਾਂ ਪ੍ਰੋਵਾਈਡ ਕਰਾਂਗੇ, ਫੇਰ ਹੀ ਲੋਕ ਸਾਡੀ ਵੀਡੀਓ ਨੂੰ ਦੇਖਣਗੇ। ਇਹਦੇ ਵਿੱਚ ਐਫਰਟ ਵੀ ਜ਼ਿਆਦਾ ਲੱਗਦੇ, ਐਡੀਟਿੰਗ 'ਤੇ ਵੀ time ਲੱਗਦਾ ਵਾ। ਅਗਰ ਆਪਾਂ ਨੋਰਮਲ ਵੀਡੀਓ ਬਣਾ ਕੇ ਪਾ ਦਾਂਗੇ ਤਾਂ ਸਾਡੀ ਵੀਡੀਓ ਨੂੰ ਕੋਈ ਨਹੀਂ ਦੇਖੇਗਾ। ਤਾਂ ਬਾਕੀ ਤੁਹਾਡੇ 'ਤੇ ਡਿਪੈਂਡ ਪੈਂਦਾ ਹੈ ਕਿ ਤੁਸੀਂ ਕੀ ਬਣਾਉਣਾ ਪਸੰਦ ਕਰਦੇ ਹੋ। ਅਗਰ ਤੁਸੀਂ ਥੋੜ੍ਹੇ ਟਾਈਮ ਦੇ ਵਿੱਚ ਜ਼ਿਆਦਾ ਨੌਲੇਜ ਪ੍ਰੋਵਾਈਡ ਕਰਦੇ ਹੋ ਤਾਂ short ਚੈਨਲ ਤੁਹਾਡੇ ਲਈ ਬੈਸਟ ਹੈ। ਪਰ ਇੰਨਾ ਯਾਦ ਰੱਖਿਓ ਕਿ short ਦੇ ਥਰੂ ਆਪਾਂ ਪੈਸੇ ਘੱਟ ਕਮਾ ਸਕਦੇ ਹਾਂ। ਅਗਰ ਕਰੋੜਾਂ ਦੇ ਹਿਸਾਬ ਨਾਲ ਸਾਡੇ ਵਿਊ ਆਉਂਦੇ ਹੈ, ਮਿਲੀਅਨ ਦੇ ਹਿਸਾਬ ਨਾਲ, ਫਿਰ ਉਹਦੇ ਵਿੱਚ ਬਹੁਤ ਸਾਰਾ ਪੈਸਾ ਹੈ। ਆਪਾਂ ਦੂਜੇ ਪਾਸੇ ਕਰਦੇ ਹਾਂ long video ਦੀ ਗੱਲ। ਦੇਖੋ ਜੀ, ਲੌਂਗ ਅਤੇ short ਦੋਵਾਂ ਵਿੱਚ ਬੜਾ ਅੰਤਰ ਹੈ। long video ਆਪਾਂ ਕਿਸੇ ਵੀ ਕੈਟਾਗਰੀ 'ਤੇ ਪਾਵਾਂਗੇ, ਸਾਰੀਆਂ ਦੀਆਂ ਕੈਟਾਗਰੀਆਂ ਵੱਖਰੀਆਂ ਵੱਖਰੀਆਂ ਹਨ, ਉਹਨਾਂ ਦੇ ਹਿਸਾਬ ਨਾਲ ਸਾਨੂੰ ਐਡਸੈਂਸ ਪੈਸਾ ਦਿੰਦਾ ਹੈ। ਉਹ ਆਪਾਂ ਖੁਦ ਡਿਸਾਈਡ ਕਰਦੇ ਹਾਂ ਵੀ ਆਪਾਂ ਕਿਹੜੀ ਕੈਟਾਗਰੀ ਦੇ ਵਿੱਚ ਵੀਡੀਓ ਬਣਾ ਸਕਦੇ ਹਾਂ ਅਤੇ ਕਿਹਦੇ ਵਿੱਚ ਕੰਫਰਟੇਬਲ ਹਾਂ। ਆਪਾਂ ਭਾਵੇਂ ਜਿਹੜੀ ਮਰਜ਼ੀ ਕੈਟਾਗਰੀ ਦੇ ਵਿੱਚ ਚੈਨਲ ਲੌਂਗ ਦਾ ਬਣਾ ਲਿਆ ਨਾ, long video ਵਾਲਾ, ਅਤੇ ਜੇਕਰ ਆਪਣੇ 5000 ਜਾਂ 10,000 ਜਾਂ 15,000 ਵੀ ਵਿਊ ਸਾਡੇ ਆਉਣ ਲੱਗ ਜਾਂਦੇ ਹਨ ਤੇ ਆਪਾਂ 30,000 ਰੁਪਈਆ ਮਹੀਨਾ ਘਰੇ ਬੈਠੇ ਕਮਾ ਸਕਦੇ ਹਾਂ। ਆਪਾਂ ਨੂੰ ਕਿਤੇ ਜਾਣ ਦੀ ਲੋੜ ਨਹੀਂ। ਜੇ ਆਪਣੇ 2000 ਜਾਂ 3000 ਵਿਊ ਆਉਂਦੇ ਆ ਤਾਂ ਫਿਰ ਆਪਾਂ 10,000 ਜਾਂ 20,000 ਰੁਪਈਆ ਅਰਾਮ ਨਾਲ ਪਾ ਸਕਦੇ ਹਾਂ। ਕਿਤੇ ਜਾਣ ਆਉਣ ਦੀ ਲੋੜ ਨਹੀਂ, ਘਰੇ ਬਹਿ ਕੇ ਪੈਸਾ ਕਮਾ ਸਕਦੇ ਹਾਂ। ਅਗਰ ਮੇਰੇ ਹਿਸਾਬ ਨਾਲ ਤੁਸੀਂ ਦੇਖੋਗੇ ਨਾ, ਤਾਂ long video ਦੇ ਵਿੱਚ ਜ਼ਿਆਦਾ ਪੈਸਾ ਮਿਲਦਾ ਹੈ, ਵਿਊ ਘੱਟ ਆਉਣ 'ਤੇ ਵੀ ਪੈਸਾ ਮਿਲਦਾ ਹੈ। ਲੌਂਗ ਦੀ ਬਜਾਏ ਅਗਰ short 'ਤੇ 10-20 ਹਜ਼ਾਰ ਵਿਊ ਆ ਵੀ ਗਿਆ ਤਾਂ ਇੱਕ ਫੁੱਟੀ ਕੌੜੀ ਨਹੀਂ ਮਿਲਣੀ ਤੁਹਾਨੂੰ। ਮੈਂ ਇੱਕ ਸਾਲ ਦਾ ਐਕਸਪੀਰੀਅੰਸ ਤੁਹਾਨੂੰ ਦੇ ਤਾ ਹੈ, ਤਾਂ ਬਾਕੀ ਤੁਹਾਡੀ ਮਰਜ਼ੀ ਹੈ ਕਿ ਤੁਸੀਂ ਕੀ ਕਰਨਾ ਚਾਹੁੰਦੇ ਹੋ, short 'ਚ ਜਾਣਾ ਚਾਹੁੰਦੇ ਹੋ ਜਾਂ ਲੌਂਗ ਵਿੱਚ ਜਾਣਾ ਚਾਹੁੰਦੇ ਹੋ। Short ਚੈਨਲ ਅਤੇ ਲੌਂਗ ਵਿੱਚ ਜ਼ਮੀਨ ਆਸਮਾਨ ਦਾ ਫਰਕ ਹੈ ਅਤੇ ਸੋਚ ਸਮਝ ਕੇ ਚੈਨਲ ਬਣਾਇਓ, ਕਿਉਂਕਿ time ਬਹੁਤ ਕੀਮਤੀ ਹੈ ਅਤੇ ਆਪਣਾ time ਬਰਬਾਦ ਨਾ ਕਰੋ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਪੰਜਾਬੀ tech girl ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਬਾਕੀ ਆਪਣੀ ਰਾਏ ਕਮੈਂਟ ਬਾਕਸ ਵਿੱਚ ਦੱਸ ਦਿਓ।